ਗੁਰਲਵ ਟੈਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਚੜ੍ਹਦੀ ਕਲਾ?
ਸਾਹਿਬ ਚੜ੍ਹਦੀ ਕਲਾ ਵੀਰ ਜੀ, ਐ ਕਿਰਪਾ ਵੀਰ।
ਇੱਕ ਨੀਲੀ ਰਾਵੀ ਦੀ ਵੀ ਲਿਆਇਆ ਅੱਜ ਤੋਹਫੇ ਵਰਗੀ ਮੈਂ।
ਹਾਂਜੀ, ਇਹ ਵੀ ਜੀ ਛੇ ਮਹੀਨੇ ਗੱਭਣ ਆ,
ਕਿੰਨੇ ਚਿਰ ਦੀ ਗੱਭਣ ਆ? ਛੇ ਮਹੀਨਿਆਂ ਦੀ ਗੱਭਣ, ਦੁੱਧ ਨੌ ਵਿਖਾਲਾ ਦੱਸਦਾ ਹੀ ਆ, ਤੇ ਨੌ ਕਿਲੋ ਦੁੱਧ ਚਵਾ ਕੇ ਦੇਣੀ ਆ।
ਦੁੱਧ ਨੌ ਕਿਲੋ। ਹਾਂਜੀ ਹਾਂਜੀ
ਸੱਜਰ ਨੇ ਬੜਾ ਚੰਗਾ ਦੁੱਧ ਪਾਇਆ ਉਹ।
ਹਾਂਜੀ ਵੀਰ ਜੀ।
ਕੀ ਕਹਿੰਦੇ ਮਾਲਕ ਕੋਈ?
ਮੈਂ ਵੀਰ ਜੀ ਜ਼ਿਆਦੀ ਨਹੀਂ ਆ ਤੇ ਆਪਦੀ ਕੋਈ ਸਮਝ ਲਾ ਕੇ ਵੇਖੀ, ਜਿਹੜੀ ਤੋਕੜ ਮੈਂ ਛੇ ਮਹੀਨੇ ਗੱਭਣ ਦਾ ਨੌ ਦਸ ਕਿਲੋ ਦੁੱਧ ਦੇਣ ਦੀ ਆ, ਉਹ ਸੱਜਰ ਦੁੱਧ ਕਿੰਨਾ ਪਾ ਦੂਗੀ? ਇਹ ਇਹ ਹਾਂ, ਇਹ ਚੀਜ਼ ਦਾ ਕਿਆਫਾ ਲਾ ਲੈਣਾ ਵੀ।
ਹਾਂ, ਪੰਦਰਾਂ ਸੋਲਾਂ ਦਾ ਖੁੱਲਾ ਪਾਇਆ ਉਹ। ਹਾਂ, ਆਪਾਂ ਦੱਸਦੇ ਹੀ ਨਹੀਂ, ਸੂਆ ਵੀ ਅਗਲਾ ਆਪੇ ਲਾ ਲੇ ਜਿਹੜਾ ਦਿਲ ਕਰੇ।
ਹਾਂ, ਸੂਆ ਵੀ ਆਪਣਾ ਆਪੇ ਲਾ ਲੇ। ਹਾਂ,
ਤੇ ਇੱਕ ਆ ਗਈ ਆ ਝੋਟੀ ਮੋਹਰਾ ਦੀ, ਇਹ ਕਿੰਨੇ ਚਿਰ ਦੀ ਗੱਭਣ ਆ?
ਇਹ ਮੋਹਰਾ ਦੀ ਆ ਗਈ ਵੀਰ ਜੀ। ਇਹ ਵੀ ਜੀ ਚੌਵਾਂ ਮਹੀਨੇ ਗੱਭਣ ਆ ਤੇ ਦੁੱਧ ਇਸ ਲਈ ਵੀ ਅੱਠ ਕਿਲੋ ਆ, ਕੋਈ ਵੀਰ ਸੱਤ ਕਿਲੋ ਮੰਨ ਲੇ।
ਓਕੇ, ਦੁੱਧ ਅੱਠ ਕਿਲੋ, ਸੱਤ ਮੰਨ ਕੇ ਲੈ ਲੇ।
ਹਾਂ, ਮੂਰਤਰ ਗਈ ਜੈਡ ਬਲੈਕ।
ਮੂਰਤ ਵਰਗੀ ਆ, ਜੈਡ ਬਲੈਕ, ਇੱਕ ਰੰਗ ਕਾਲੀ।
ਹਾਂਜੀ,
ਤੇ ਭਾਅ ਨਹੀਂ ਦੱਸਦੇ ਆਪਾਂ, ਭਾਅ ਦੱਸਾਂਗੇ ਵੀਡੀਓ 'ਚ।
ਵੀਡੀਓ ਦੇ ਵਿੱਚ।
ਧੰਨਵਾਦ। ਸ਼ਾਰਟ।